ਭਾਜੀ, ਸਭ ਤੋਂ ਪਹਿਲਾਂ ਸਵਾਲ ਹੈ ਵੀ ਸਵਰਗ ਨਰਕ ਕੀ ਆ? ਕਿਉਂਕਿ ਜਿਹੜਾ ਬ੍ਰਾਹਮਣ ਨੇ ਸਾਨੂੰ ਸਵਰਗ ਦਿਖਾਇਆ ਆ ਤੇ ਨਰਕ ਦਿਖਾਇਆ, ਉੱਥੇ ਤੇਲ ਦੇ ਕੜਾਹੇ ਆ, ਉਹ ਚ ਡੋਬਦੇ ਆ, ਉਹ ਚ ਫਲਾਨਾ ਕਰਦੇ ਆ, ਐਂ ਖਾਂਦੇ ਆ, ਇੱਦਾਂ ਦੀ ਧਾਰਨਾ ਲੈ ਕੇ ਲੋਕ ਡਰਾਏ ਜਾਂਦੇ ਆ। ਪਰ ਗੁਰਬਾਣੀ, ਸਾਡਾ ਗੁਰੂ ਸਾਨੂੰ ਕੀ ਕਹਿੰਦਾ, ਉਹਦੇ ਬਾਰੇ ਸਵਰਗ ਨਰਕ ਕੀ ਹੈ, ਇਹਦੇ ਬਾਰੇ ਸੰਗਤ ਨੂੰ ਚਾਨਣਾ ਪਾਓ ਵੀ ਗੁਰਬਾਣੀ ਸਵਰਗ ਨਰਕ ਬਾਰੇ ਕੀ ਕਹਿੰਦੀ ਆ, ਕਿਹੜੇ ਸ਼ਬਦ ਆਉਂਦੇ ਆ, ਕਿਸ ਤਰੀਕੇ ਨਾਲ ਗੁਰਬਾਣੀ ਸਾਨੂੰ ਸੇਧ ਦਿੰਦੀ ਆ, ਕਿੱਦਾਂ ਗੁਰੂ ਸਾਹਿਬ ਸਾਨੂੰ, ਕੀ ਸਾਡੇ ਗੁਰੂ ਸਾਨੂੰ ਸਵਰਗ ਨਰਕ ਚ ਧੱਕਦੇ ਆ ਜਾਂ ਇਸ ਕਨਸੈਪਟ ਚੋਂ ਬਾਹਰ ਕੱਢਦੇ ਆ, ਇਹ ਜ਼ਰੂਰ ਸਾਰਿਆਂ ਨਾਲ ਸਾਂਝੀ ਪਾਓ ਭਾਜੀ।
ਬਿਲਕੁਲ ਜੀ, ਜਿਵੇਂ ਤੁਸੀਂ ਸ਼ੁਰੂ 'ਚ ਹੀ ਕਿਹਾ ਵੀ ਤਕਰੀਬਨ ਹਰ ਰਿਲੀਜਨ 'ਚ, ਹਰ ਧਰਮ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦਾ ਇਹ ਸਵਰਗ ਨਰਕ ਦਾ ਕਨਸੈਪਟ ਪੈਦਾ ਕੀਤਾ ਗਿਆ ਆ। ਹੈਵਨ ਹੈਲ, ਇੱਥੇ ਵੀ ਗੋਰੇ ਜਿਹੜੇ ਬਹੁਤ ਮੰਨਦੇ ਆ ਉਸ ਗੱਲ ਨੂੰ ਵੀ ਹੈਵਨ ਆ ਤੇ ਹੈਲ ਆ, ਉਹਦੇ ਵਿੱਚ ਇੱਦਾਂ ਹੁੰਦਾ ਆ। ਪਰ ਜਿਹੜਾ ਸ਼ਬਦ ਸਵਰਗ ਤੇ ਨਰਕ ਆ, ਸਵਰਗ, ਸੁਰਗ ਜਾਂ ਸਵਰਗ ਆਪਾਂ ਕਹਿ ਦਿੰਦੇ ਆ, ਇਹ ਹਿੰਦੂ ਮਿਥੋਲੋਜੀ 'ਚੋਂ ਆਇਆ। ਉਹਦਾ ਮੰਨਣਾ ਵੀ ਇੱਕ ਸੂਰਜ ਤੋਂ ਅੱਗੇ ਇੱਕ ਪੁਰੀ ਆ, ਉਹਨੂੰ ਦੇਵਪੁਰੀ ਵੀ ਕਹਿ ਦਿੰਦੇ, ਦੇਵਲੋਕ ਵੀ ਕਹਿ ਦਿੰਦੇ ਆ, ਇੰਦਰਪੁਰੀ ਕਹਿ ਦਿੰਦੇ ਆ। ਜਿਹੜਾ ਸਵਰਗ ਆ, ਦੇਵਲੋਕ, ਉਹਦਾ ਜਿਹੜਾ ਮੇਨ ਰਾਜਾ ਆ ਉਹ ਇੰਦਰ ਦੇਵਤਾ ਆ, ਜਿਹਦਾ ਸਾਰਾ ਕੰਟਰੋਲ ਆ ਉੱਥੇ, ਇੰਦਰ ਦੇਵਤੇ ਦਾ ਉੱਥੇ ਰਾਜ ਆ। ਤੇ ਦੇਖੋ ਕਿੰਨੀ ਹੈਰਾਨੀ ਦੀ ਗੱਲ ਆ, ਜਦੋਂ ਆਪਾਂ ਗੁਰਬਾਣੀ ਪੜ੍ਹਦੇ ਆ ਤੇ ਇਹਦੇ 'ਚ ਤਾਂ ਇੰਦਰ ਦੇਵਤੇ ਬਾਰੇ ਪੜ੍ਹ ਲਓ ਵੀ ਇੰਦਰ ਦੇਵਤਾ ਕਿਹੋ ਜਿਹਾ, ਜਿਹੜਾ ਸੁਰਗਾਂ ਦਾ ਰਾਜਾ ਆ, ਉਹ ਤਾਂ ਆਪ ਵਿਭਚਾਰੀ ਆ ਇੰਦਰ ਦੇਵਤਾ, ਇਹਨਾਂ ਦੇ ਗ੍ਰੰਥਾਂ 'ਚ ਹੀ ਲਿਖਿਆ ਹੋਇਆ। ਸੋ ਇੱਕ ਗੱਲ ਮੈਂ ਹੋਰ ਕਲੀਅਰ ਕਰ ਦੇਵਾਂ, ਜਿਹੜੇ ਵੇਦ ਆ ਉਹਨਾਂ ਵਿੱਚ ਸਵਰਗ ਨਰਕ ਦਾ ਕੋਈ ਕਨਸੈਪਟ ਨਹੀਂ ਆ ਵੇਦਾਂ ਦੇ ਵਿੱਚ। ਇਹ ਬਾਅਦ 'ਚ, ਬਹੁਤ ਬਾਅਦ 'ਚ ਆ ਕੇ ਇਹਨਾਂ ਨੇ ਵਿੱਚ ਪਾਤਾ, ਪੁਰਾਣਾਂ ਦੇ ਵਿੱਚ ਇਹ ਕਨਸੈਪਟ ਖੜਾ ਕਰਤਾ ਵੀ ਆਹ ਸਵਰਗ ਹੁੰਦਾ, ਤੇ ਉਪਨਿਸ਼ਦਾਂ 'ਚ ਤੇ ਪੁਰਾਣਾਂ 'ਚ ਇਹ ਆ ਗਿਆ, ਵੇਦਾਂ 'ਚ ਨਹੀਂ ਹੈ ਇਹ ਕਨਸੈਪਟ। ਨਰਸਿੰਘ ਪੁਰਾਣ ਆ ਇੱਕ, ਉਹ ਹੋਰ ਉਹ ਬੜੇ ਆ, ਮੈਂ ਉਹ ਹਿੰਦੂ ਮਿਥੋਲੋਜੀ ਵਾਲੀ ਕਿਤਾਬ ਪੜ੍ਹ ਰਿਹਾ ਸੀ, ਉਹ 'ਚ ਬੜੇ ਦਿੱਤੇ ਆ, ਗਰੁੜ ਪੁਰਾਣ ਆ, ਹੋਰ ਆ, ਜਿਨ੍ਹਾਂ ਨੇ ਇਹ ਕਨਸੈਪਟ ਪੈਦਾ ਕਰਤਾ।
ਹਾਂਜੀ।
ਪਦਮ ਪੁਰਾਣ। ਸੋ ਇਹ ਹੈਗਾ ਸਵਰਗ ਨਰਕ, ਜਿਹੜਾ ਕਿਤੋਂ ਅਸੀਂ ਇਹਨਾਂ ਤੋਂ ਬ੍ਰਾਹਮਣ ਤੋਂ ਫੜ ਕੇ ਜਿਹੜਾ ਇਹਨਾਂ ਨੇ ਪ੍ਰਚਲਿਤ ਕੀਤਾ ਹੋਇਆ ਸੀ। ਲੋਕਾਂ ਨੂੰ ਯਾਦ ਹੋਣਾ, ਜਿਹੜੇ ਆਪਣੇ ਉੱਥੇ ਜਗ੍ਹਾ ਬਣੀਆਂ ਹੋਈਆਂ ਜਿੱਥੇ ਸੰਸਕਾਰ ਹੁੰਦਾ ਆ ਲੋਕਾਂ ਦਾ, ਉੱਥੇ ਫੋਟੋਆਂ ਲੱਗੀਆਂ ਹੁੰਦੀਆਂ ਵੀ ਕਿਸੇ ਨੂੰ ਫੜ ਕੇ ਕੜਾਹੀ 'ਚ ਪਾ ਰਹੇ ਆ, ਕਿਸੇ ਨੂੰ ਕੁਛ ਕਰ ਰਹੇ ਆ, ਉਹ ਬੜੇ ਵੱਡੇ ਵੱਡੇ ਦੰਦਾਂ ਵਾਲੇ, ਉਹ ਸਾਡੇ ਜ਼ਿਹਨ 'ਚ ਵਸ ਗਈਆਂ ਛੋਟੇ ਹੁੰਦਿਆਂ ਤੋਂ।
ਜੀ।
ਕਿਉਂਕਿ ਉਹ ਅਸੀਂ ਦੇਖਿਆ, ਅਸੀਂ ਉੱਥੇ ਰਹੇ ਹਾਂ ਜਿੱਥੇ ਹਿੰਦੂ ਮਿਥੋਲੋਜੀ ਵਾਲੇ ਲੋਕ ਰਹਿੰਦੇ ਸੀਗੇ। ਔਰ ਆਪਾਂ ਬਾਰ-ਬਾਰ ਇਸ ਪ੍ਰੋਗਰਾਮ 'ਚ ਕਹਿੰਦੇ ਹਾਂ, ਸਾਡੇ ਗੁਰਦੁਆਰਿਆਂ ਤੇ 200 ਸਾਲ ਉਹਨਾਂ ਦਾ ਕਬਜ਼ਾ ਹੀ ਰਿਹਾ।
ਉਹਨਾਂ ਦਾ ਰਿਹਾ।
1716 ਤੋਂ ਲੈ ਕੇ 1919 ਤੱਕ ਤਕਰੀਬਨ ਉਹਨਾਂ ਦਾ ਕਬਜ਼ਾ ਸੀ, ਮਹੰਤਾਂ ਦਾ, ਨਿਰਮਲਿਆਂ ਦਾ, ਉਦਾਸੀਆਂ ਦਾ। ਸੋ ਉਹਨਾਂ ਨੇ ਬਹੁਤ ਕੁਝ ਜਿਹੜਾ ਹਿੰਦੂ ਮਿਥੋਲੋਜੀ ਵਾਲਾ ਹੀ ਸਾਡੇ 'ਚ ਲੈ ਆਂਦਾ। ਇੱਦਾਂ ਹੀ ਬਕੁੰਠ ਆ, ਬਕੁੰਠ ਸ਼ਬਦ ਬਾਣੀ 'ਚ ਬਹੁਤ ਵਾਰੀ ਆਇਆ। ਉਹਨੂੰ ਵਿਸ਼ਨੂਪੁਰੀ ਕਿਹਾ ਜਾਂਦਾ ਇਹਨਾਂ ਦੀ ਮਿਥੋਲੋਜੀ ਮੁਤਾਬਕ ਬਕੁੰਠ। ਇੱਦਾਂ ਹੀ ਮੁਸਲਮਾਨਾਂ ਦੇ ਵਿੱਚ ਬਹਿਸ਼ਤ ਆ, ਉਹ ਬਹਿਸ਼ਤ ਮੰਨਦੇ ਆ, ਉੱਥੇ ਹੂਰਾਂ ਮਿਲੂਗੀਆਂ, ਉੱਥੇ ਇਹ ਹੋਊਗਾ। ਇੱਦਾਂ ਹੀ ਇਹ ਹਿੰਦੂ ਵੀ ਮੰਨਦੇ ਆ ਵੀ ਉੱਥੇ ਬੜੇ ਵਧੀਆ ਵਧੀਆ ਟਰੀ ਲੱਗੇ ਹੋਏ ਆ, ਬੜਾ ਕੁਛ ਆ ਉੱਥੇ, ਜਿਹੜਾ ਗੁਰਬਾਣੀ 'ਚ ਵੀ ਹੁੰਦਾ ਪਾਰਜਾਤ ਗੋਪੀ ਲੈ ਆਇਆ, ਵੀ ਪਾਰਜਾਤ ਟਰੀ ਜਿਹੜਾ ਉੱਥੋਂ ਮਿਲਦਾ ਆ, ਉੱਥੋਂ ਜਾ ਕੇ ਕ੍ਰਿਸ਼ਨ ਲੈ ਆਇਆ ਗੋਪੀ ਨੂੰ ਸੈੱਟ ਕਰਨ ਵਾਸਤੇ, ਉਹਦੇ ਨਾਲ ਰੰਗ ਕੀ ਆ, ਇੱਦਾਂ ਲਿਖਿਆ ਆਸਾ ਕੀ ਵਾਰ ਦੇ ਵਿੱਚ। ਸੋ ਇੱਦਾਂ ਹੀ ਇਹਨਾਂ ਨੇ ਬਹਿਸ਼ਤ ਪੈਦਾ ਕਰ ਲਈ ਇਸਲਾਮ ਨੇ, ਉਹਦੇ ਪੈਰਲਲ ਖੜ੍ਹੀ ਕਰਨ ਵਾਸਤੇ। ਉਹ ਵੀ ਕਹਿੰਦੇ ਉੱਥੇ ਹੂਰਾਂ ਮਿਲੂਗੀਆਂ, ਤੁਸੀਂ ਜੀ ਬੰਬ ਲਾ ਕੇ ਆਪਣੇ ਆਪ ਨੂੰ ਉਡਾ ਦਿਓ ਤੇ ਤੁਹਾਨੂੰ ਬਹਿਸ਼ਤ ਮਿਲ ਜੂਗੀ। ਕਨਸੈਪਟ ਜਿੰਨਿਆਂ ਨੇ ਵੀ ਲਿਆ ਉਹਨੂੰ ਪੁੱਠੇ ਪਾਸੇ ਹੀ ਲੈ ਕੇ ਗਏ ਆ ਵੀ ਇਹ ਤੁਹਾਨੂੰ ਬਹਿਸ਼ਤ 'ਚ ਜਾਣਾ ਆ। ਹੁਣ ਆਪਾਂ ਆਈਏ ਗੁਰਬਾਣੀ ਵੱਲ। ਗੁਰਬਾਣੀ ਦੇ ਵਿੱਚ ਤਾਂ ਬਹੁਤ ਕਲੀਅਰ ਕਨਸੈਪਟ ਆ, ਤਾਂ ਹੀ ਮੈਂ ਪਿੱਛੇ ਸ਼ਬਦ ਲਾਇਆ, ਤੁਹਾਡੇ ਸ਼ਬਦ ਸਾਹਮਣੇ ਆਈ ਜਾਣੇ ਆ ਪਿੱਛੇ ਸਕਰੀਨ ਤੇ ਵੀ ਬਹੁਤ ਸਾਰੇ, ਬਹੁਤ ਅਨੇਕਾਂ ਹੀ ਸ਼ਬਦ ਆ। ਕਈ ਵਾਰੀ ਅਸੀਂ ਸ਼ਬਦਾਂ ਦੇ ਅਰਥ ਕਰਨ ਲੱਗਿਆਂ ਉਹਨਾਂ ਨੂੰ ਪੂਰੀ ਤਰ੍ਹਾਂ ਘੋਖਦੇ ਨਹੀਂ, ਅਸੀਂ ਇੱਕ ਲਾਈਨ ਨੂੰ ਫੜ ਕੇ ਕਹਿੰਦੇ ਆਹ ਦੇਖੋ ਜੀ ਇੱਥੇ ਗੁਰੂ ਸਾਹਿਬ ਨੇ ਕਿਹਾ ਆਵਾਗਮਨ, ਇੱਥੇ ਗੁਰੂ ਸਾਹਿਬ ਨੇ ਕਿਹਾ ਸਵਰਗ ਨਰਕ, ਇੱਥੇ ਗੁਰੂ ਸਾਹਿਬ ਨੇ ਕਿਹਾ ਬਕੁੰਠ।
ਯਾ।
ਇਹਦਾ ਮਤਲਬ ਮੰਨਦੇ ਆ? ਨਹੀਂ, ਉਹ ਮੰਨਣ ਵਾਸਤੇ ਨਹੀਂ ਆ। ਉਹ ਜਦੋਂ ਕਿਸੇ ਚੀਜ਼ ਨੂੰ ਐਕਸਪਲੇਨ ਕਰਨਾ ਉਹਦਾ ਨਾਂ ਲੈਣਾ ਹੀ ਪੈਣਾ ਆ। 84 ਲੱਖ ਜੂਨਾਂ ਨੂੰ ਐਕਸਪਲੇਨ ਕਰਨਾ ਤੇ 84 ਲੱਖ ਦਾ ਨਾਂ ਲੈਣਾ ਹੀ ਪੈਣਾ ਆ। ਪਰ ਬਾਣੀ ਦਾ ਇਹ ਕਨਸੈਪਟ ਨਹੀਂ ਆ। ਕਬੀਰ ਸਾਹਿਬ ਦਾ ਸ਼ਲੋਕ ਆ, 120 ਨੰਬਰ ਸ਼ਲੋਕ ਆ। ਜਦੋਂ ਕਬੀਰ ਸਾਹਿਬ ਦੇ ਸ਼ਲੋਕ ਸ਼ੁਰੂ ਹੁੰਦੇ ਕਹਿੰਦੇ ਕਬੀਰ ਸੁਰਗ ਨਰਕ ਤੇ ਮੈਂ ਰਹਿਓ। ਕਹਿੰਦੇ ਸੁਰਗ ਤੇ ਨਰਕ ਤੋਂ ਮੈਂ ਤਾਂ ਖਹਿੜਾ ਛੁਡਾ ਲਿਆ, ਮੈਂ ਬਚ ਗਿਆ, ਮੈਂ ਨਹੀਂ ਮੰਨਦਾ ਸੁਰਗ ਤੇ ਨਰਕ। ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ। ਸੱਚੇ ਗੁਰੂ ਦਾ ਗਿਆਨ ਲੈ ਕੇ ਜਦੋਂ ਮੈਨੂੰ ਮਿਲ ਗਿਆ, ਮੈਂ ਤਾਂ ਕਹਿੰਦਾ ਸੁਰਗ ਦੀ ਤੇ ਨਰਕ ਦੋਨਾਂ ਤੋਂ ਬਚ ਗਿਆ। ਨਰਕ ਦਾ ਡਰ ਵੀ ਛੱਡਤਾ ਤੇ ਸੁਰਗ ਦੀ ਲਾਲਸਾ ਵੀ ਛੱਡਤੀ। ਇੱਕ ਪਾਸੇ ਲਾਲਸਾ ਲਾਲਚ ਆ ਤੇ ਇੱਕ ਪਾਸੇ ਡਰ ਆ। ਜਿਹੜਾ ਨਰਕ ਆ ਉਹ ਡਰ ਆ ਤੇ ਜਿਹੜਾ ਸਵਰਗ ਆ ਉਹ ਲਾਲਚ ਆ। ਵੀ ਤੂੰ ਭਾਈ ਆਹ ਦਾਨ ਕਰਦੇ ਤੈਨੂੰ ਸੁਰਗਾਂ 'ਚ ਪਹੁੰਚਾ ਦਾਂਗੇ। ਇਹ ਬ੍ਰਾਹਮਣ ਨੇ ਪੈਦਾ ਕੀਤਾ ਹੋਇਆ ਸੀਗਾ। ਕਹਿੰਦੇ ਕਬੀਰ ਸੁਰਗ ਨਰਕ ਤੇ ਮੈਂ ਰਹਿਓ, ਮੈਂ ਬਚ ਗਿਆ, ਸਤਿਗੁਰ ਕੇ ਪ੍ਰਸਾਦ ਚਰਨ ਕਮਲ ਕੀ ਮੌਜ ਮੈਂ ਰਹਿਓ ਅੰਤ ਔਰ ਆਦ। ਮੈਂ ਤਾਂ ਉਹਦੇ ਗੁਰੂ ਦੇ ਗਿਆਨ ਦੀ ਕਿਰਪਾ ਕਰਕੇ ਉਹਦੇ ਵਿੱਚ ਹੀ ਮਸਤ ਰਹਿੰਦਾ ਆ, ਮੈਂ ਉਹਦੇ ਚਰਨਾਂ 'ਚ ਹੀ ਰਹਿੰਦਾ। ਚਰਨ ਕੀ ਆ? ਗਿਆਨ। ਉਹਦੇ ਗਿਆਨ ਨੂੰ ਹਮੇਸ਼ਾ ਵਰਤਦਾ ਆ, ਉਹਦੀ ਮਸਤੀ 'ਚ, ਉਹਦੇ ਹੁਲਾਰੇ ਵਿੱਚ ਰਹਿੰਦਾ ਮੈਂ ਹਮੇਸ਼ਾ ਹੀ। ਸੋ ਇਦੋਂ ਕਲੀਅਰ ਗੱਲ ਕੀ ਹੋਣੀ? ਉਹ ਕਹਿੰਦੇ ਮੈਂ ਤਾਂ ਕੰਮ ਹੀ ਨਿਬੇੜਤਾ ਆ। ਫਿਰ ਭੈਰੋ ਰਾਗ ਵਿੱਚ ਗੁਰੂ ਅਰਜਨ ਪਾਤਸ਼ਾਹ ਦਾ ਸ਼ਬਦ ਆ, ਕਹਿੰਦੇ ਸਭ ਕੋਈ ਚਲਨ ਕਹਿਤ ਹੈ ਊਹਾਂ।
ਆਹ ਸ਼ਬਦ ਬਹੁਤ ਪਿਆਰਾ, ਜਰਾ ਧਿਆਨ ਦਿਓ। ਕਹਿੰਦੇ ਸਭ ਕੋਈ ਚੱਲਨ ਕਹਿਤ ਹੈ ਊਹਾਂ, ਸਾਰੇ ਹੀ ਕਹਿੰਦੇ ਮੈਂ ਉੱਥੇ ਜਾਣਾ ਆ, ਬਕੁੰਠ 'ਚ, ਸਵਰਗਾਂ 'ਚ ਜਾਣਾ ਆ। ਸਭ ਕੋਈ ਚੱਲਨ ਕਹਿਤ ਹੈ ਊਹਾਂ, ਹਰ ਕੋਈ ਕਹਿੰਦਾ ਭਾਈ ਮੈਂ ਤਾਂ ਮਰਨ ਤੋਂ ਬਾਅਦ ਸਵਰਗਾਂ 'ਚ ਪਹੁੰਚਣਾ ਆ। ਨਾ ਜਾਣੋ ਬਕੁੰਠ ਹੈ ਕਹਾਂ। ਇਹ ਰਹਾਉ ਵਾਲੀ ਪੰਕਤੀ ਆ। ਕਹਿੰਦੇ ਮੈਨੂੰ ਤਾਂ ਪਤਾ ਨਹੀਂ ਲੱਗਾ ਵੀ ਹੈ ਕਿੱਥੇ ਆ ਇਹ। ਜੇ ਗੁਰੂ ਅਰਜਨ ਪਾਤਸ਼ਾਹ ਇਹ ਗੱਲ ਕਹਿ ਰਹੇ ਆ ਵੀ ਨਾ ਜਾਣੋ, ਮੈਂ ਨਹੀਂ ਜਾਣਦਾ, ਬਕੁੰਠ ਹੈ ਕਹਾਂ, ਕਿੱਥੇ ਆ ਬਕੁੰਠ। ਆਪ ਆਪ ਕਾ ਮਰਨ ਨਾ ਜਾਣਾ। ਕਹਿੰਦੇ ਆਪਣੇ ਆਪ ਦਾ ਤੂੰ ਭੇਦ ਨਹੀਂ ਪਾਇਆ, ਆਪ ਆਪ ਕਾ, ਆਪਣੇ ਅੰਦਰ ਦਾ ਤੂੰ ਭੇਦ ਨਹੀਂ ਪਾ ਸਕਿਆ। ਬਾਤਨ ਹੀ ਬਕੁੰਠ ਬਖਾਣਾ, ਗੱਲਾਂ ਦੇ ਵਿੱਚ ਕਿਤੇ ਸਵਰਗਾਂ ਤੇ ਪਹੁੰਚਿਆ ਫਿਰਦਾ ਵੀ ਮੈਨੂੰ ਸਵਰਗਾਂ ਦਾ ਵੀ ਪਤਾ ਆ। ਜਬ ਲਗ ਮਨ ਬਕੁੰਠ ਕੀ ਆਸ, ਕਹਿੰਦੇ ਜਿੰਨਾ ਚਿਰ ਤੇਰੇ ਮਨ ਦੇ ਵਿੱਚ ਨਾ ਸਵਰਗਾਂ ਦਾ ਆਸ ਰੱਖੀ ਹੋਈ ਹੈ ਤੂੰ ਮੈਂ ਉੱਥੇ ਪਹੁੰਚਣਾ ਆ। ਜਬ ਲਗ ਮਨ ਬਕੁੰਠ ਕੀ ਆਸ, ਤਬ ਲਗ ਨਾਹੀ ਚਰਨ ਨਿਵਾਸ। ਸਮਝ ਲਾ ਓਨਾ ਚਿਰ ਤੇਰੇ ਅੰਦਰ ਗਿਆਨ ਨਹੀਂ ਵਸ ਸਕਦਾ, ਸਮਝ ਲਾ ਓਨਾ ਚਿਰ ਤੇਰੇ ਅੰਦਰ ਚਰਨਾਂ ਦਾ ਨਿਵਾਸ ਨਹੀਂ ਹੋ ਸਕਦਾ। ਚਰਨ ਕੀ ਆ? ਗਿਆਨ, ਗੁਰੂ ਦਾ ਗਿਆਨ, ਗੁਰੂ ਦੇ ਸ਼ਬਦ ਦਾ ਗਿਆਨ ਤੈਨੂੰ ਨਹੀਂ ਹੋ ਸਕਦਾ ਜਿੰਨਾ ਚਿਰ ਤੂੰ ਆਪਣੇ ਦਿਮਾਗ ਦੇ ਵਿੱਚ ਬਕੁੰਠ ਕੀ ਆਸ ਲਾ ਕੇ ਬੈਠਾ। ਹੁਣ ਇਹ ਸਾਰੇ ਆਪਣੀ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਲਿਓ ਵੀ ਕਿੰਨੇ ਆ ਸਾਡੇ ਵਿੱਚੋਂ ਜਿਹੜੇ ਕਹਿੰਦੇ ਆ ਵੀ ਸਵਰਗਾਂ 'ਚ ਜਾਣਾ ਅਸੀਂ ਤਾਂ ਭਾਈ ਆਹ ਕੰਮ ਕਰਨਾ, ਕਿਉਂ ਕਰਨਾ? ਸਵਰਗਾਂ 'ਚ ਜਾਣ ਵਾਸਤੇ। ਕਹਿੰਦੇ ਜਬ ਲਗ ਮਨ ਬਕੁੰਠ ਕੀ ਆਸ, ਤਬ ਲਗ ਨਾਹੀ ਚਰਨ ਨਿਵਾਸ, ਖਾਈ ਕੋਟ ਨਾ ਪਰਲ ਪੁਕਾਰਾ। ਕਹਿੰਦੇ ਕਿੱਦਾਂ ਦਾ ਦਰਵਾਜ਼ਾ ਆ, ਕਿਹੋ ਜਿਹਾ ਸ਼ਹਿਰ ਆ ਇਹ, ਕਿਹੋ ਜਿਹੀ ਜਗ੍ਹਾ ਆ। ਨਾ ਜਾਣੋ ਬਕੁੰਠ ਦੁਆਰਾ, ਮੈਂ ਤਾਂ ਦਰਵਾਜ਼ੇ ਦਾ ਵੀ ਨਹੀਂ ਪਤਾ ਵੀ ਕਿੱਥੇ ਆ, ਕਿੱਥੋਂ ਦੀ ਲੰਘ ਕੇ ਜਾਣਾ ਆ, ਕਿਹੜੇ ਰਸਤੇ 'ਚੋਂ ਜਾਣਾ। ਖਾਈ ਕੋਟ, ਉਹਦਾ ਪਤਾ ਹੀ ਨਹੀਂ ਵੀ ਉਹ ਕਿੱਥੋਂ ਦੀ, ਕਿ ਉਹਦੇ ਖਾਈ ਕਿੱਥੇ ਬਣੀ ਹੋਈ ਆ, ਖਾਈ ਕੋਟ ਉਹਦੇ ਆਲੇ ਦੁਆਲੇ।
ਬਿਲਕੁਲ।
ਨਾ ਪਰਲ ਪਕਾਰਾ, ਉਹਦਾ ਪਤਾ ਹੀ ਨਹੀਂ ਵੀ ਕਿੱਦਾਂ ਦਾ ਸ਼ਹਿਰ ਆ, ਕਿੱਦਾਂ ਦੀ ਫਸੀਲ ਆ, ਕਿਹੋ ਜਿਹੀ ਜਗ੍ਹਾ ਆ ਉਹ, ਨਾ ਉਹਦਾ ਕੋਈ ਦਰਵਾਜ਼ੇ ਦਾ ਪਤਾ ਆ। ਕਹਿ ਕਬੀਰ ਅਬ ਕਹੀਏ ਕਾਹੇ, ਕਹਿੰਦੇ ਇਹ ਕਬੀਰ ਤੁਹਾਨੂੰ ਕਈ ਵਾਰੀ ਕਹਿ ਗਿਆ ਗੱਲ ਇਹ। ਕਹਿ ਕਬੀਰ, ਕਬੀਰ ਇੱਥੇ ਮੰਮੇ ਨਾਲ ਲਿਖਿਆ ਪਰ ਇਹ ਕਬੀਰ ਬਾਰੇ ਗੱਲ ਕਰ ਰਹੇ। ਗੁਰੂ ਅਰਜਨ ਪਾਤਸ਼ਾਹ ਦੇ ਬਹੁਤ ਸਾਰੇ ਸ਼ਬਦ ਆ ਜਿਹੜੇ ਕਬੀਰ ਨੂੰ ਸੰਬੋਧਨ ਕਰਕੇ ਲਿਖੇ ਹੋਏ ਆ, ਕਿਉਂਕਿ ਕਬੀਰ ਨੇ ਜਿਹੜੇ ਸ਼ਬਦ ਲਿਖੇ ਆ ਉਹਨਾਂ ਨੂੰ ਉਹਨਾਂ ਨੇ ਉਹਨਾਂ ਦੇ ਅੱਗੋਂ ਹੋਰ ਖੋਲ੍ਹਣ ਦੀ ਕੋਸ਼ਿਸ਼ ਕੀਤੀ ਆ ਗੁਰੂ ਅਰਜਨ ਪਾਤਸ਼ਾਹ ਨੇ। ਕਹਿੰਦੇ ਕਹਿ ਕਬੀਰ ਅਬ ਕਹੀਏ ਕਾਹੇ, ਕਹਿੰਦੇ ਕੀ ਕਬੀਰ ਤਾਂ ਕਹਿ ਗਿਆ, ਤੁਹਾਨੂੰ ਸਮਝਾ ਗਿਆ। ਕੀ ਸਮਝਾ ਗਿਆ? ਸਾਧ ਸੰਗਤ ਬਕੁੰਠੇ ਆਹੇ, ਇੱਥੇ ਹੀ ਬਕੁੰਠ ਆ, ਇੱਥੇ ਹੀ ਸਵਰਗ ਆ, ਹੈ ਕਿੱਥੇ ਆ? ਸਾਧ ਸੰਗਤ ਦੇ ਵਿੱਚ। ਜਦੋਂ ਤੂੰ ਗੁਣਾਂ ਵਾਲੇ ਬੰਦਿਆਂ ਦੀ ਸੰਗਤ ਕਰੇਗਾ, ਗੁਣਾਂ ਨੂੰ ਧਾਰਨ ਕਰੇਗਾ, ਤੇ ਭਾਈ ਤੇਰਾ ਉੱਥੇ ਹੀ ਆ।